ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਜਿਹੜੀ ਹੈਗੀ ਆ ਥਾਣਾ ਆਪਣੇ ਏਅਰਪੋਰਟ ਵੱਲੋਂ ਬਹੁਤ ਵਧੀਆ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਅਮ, ਦੋ ਪਿਸਟਲ ਬੱਤੀ ਬੋਰ ਦੇ, ਪੰਜ ਕਾਰਤੂਸ ਤੇ ਇੱਕ ਖਿਡੌਣਾ ਪਿਸਟਲ ਤੇ ਇੱਕ ਲੋਹੇ ਦੀ ਕਿਰਚ ਜਿਹੜੀ ਹੈਗੀ ਹੈ ਅਹ, ਬਰਾ- ਬਰਾਮਦ ਕੀਤੀ ਹੈ। ਇਹਦੇ ਵਿੱਚ ਜਿਹੜਾ ਹੈਗਾ ਅਸੀਂ ਸਭ ਤੋਂ ਖਤਰਨਾਕ ਜਿਹੜਾ ਹੈਗਾ ਮਦਨ ਮਸੀਹ ਇੱਕ ਇਹਦੇ ਵਿੱਚ ਜਿਹੜਾ ਲੁੱਟਾਂ ਖੋਹਾਂ ਕਰਨ ਵਾਲਾ, ਜਿਹਦੇ ਆਲਰੇਡੀ ਤਿੰਨ ਸੌ ਸੱਤ ਦੇ ਦੋ ਪਰਚੇ ਆ ਔਰ ਐਨਡੀਪੀਐਸ ਐਕਟ ਦੇ ਪਰਚੇ ਦਰਜ ਨੇ। ਉਹ ਬਹੁਤ ਸ਼ਾਤਰ ਤੇ ਬੜਾ ਜਿਹੜਾ ਹੈਗਾ ਡੈਡਲੀ ਕ੍ਰਿਮੀਨਲ ਜਿਹੜਾ ਹੈਗਾ ਆ, ਉਹ ਫੜਿਆ ਹੈਗਾ ਹੈ। ਇਸ ਮੁਕੱਦਮੇ ਦੇ ਵਿੱਚ ਦੋ ਹੋਰ ਵਿਅਕਤੀ ਫੜੇ ਗਏ ਨੇ, ਕਰਨ ਮਸੀਹ ਜਿਹੜੇ ਹੈਗੇ ਨੇ ਗੁਰਦਾਸਪੁਰ ਦੇ ਤੇ ਸਾਗਰ ਸ਼ਰਮਾ ਜਿਹੜੇ ਹੈਗੇ ਨੇ, ਉਹ ਵੀ ਗੁਰਦਾਸਪੁਰ ਦੇ ਹੈਗੇ ਨੇ, ਧਿਆਨਪੁਰ ਪਿੰਡ ਦੇ। ਇਹਨਾਂ ਜਿਹੜਾ ਹੈਗਾ ਸਾਗਰ ਸ਼ਰਮਾ, ਇਹਦੇ ਉੱਤੇ ਇੱਕ ਹੋਰ ਪਰਚਾ ਜਿਹੜਾ ਐਨਡੀਪੀਐਸ ਐਕਟ ਦਾ ਦਰਜ ਹੈਗਾ। ਸੋ ਇਸ ਤਰ੍ਹਾਂ ਜਿਹੜੀ ਹੈਗੀ ਹੈ ਇਹ ਥਾਣਾ ਜਿਹੜਾ ਏਅਰਪੋਰਟ ਹੈਗਾ, ਇਹਨਾਂ ਨੇ ਬਹੁਤ ਵਧੀਆ ਕੰਮ ਕਰਕੇ ਬਹੁਤ ਵੱਡੀ ਇੱਕ ਉਪਲਬਧੀ ਕੀਤੀ ਹੈ ਕਿ ਜਿਹੜਾ ਡੈਡਲੀ ਕ੍ਰਿਮੀਨਲ ਹੈਗਾ, ਇਹ ਉੱਤੇ ਆਲਰੇਡੀ ਦੋ ਤਿੰਨ ਸੌ ਸੱਤ ਦੇ, ਦੋ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈਗੇ ਨੇ, ਉਹਨੂੰ ਫੜ ਕੇ ਉਹਦੇ ਕੋਲੋਂ ਜਿਹੜੇ ਹੈਗੇ ਆ ਦੋ ਪਿਸਟਲ ਜਿਹੜੇ ਆ ਬਰਾਮਦ ਕੀਤੇ ਹੈਗੇ।